ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਦੀ ਅਪਡੇਟ ਪੰਜ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਹੜ੍ਹਾਂ ਦੀ ਮਾਰ ਇੱਧਰਲੇ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੋ ਚੁੱਕੀ ਹੈ। ਦੇਖੋ, ਪਾਣੀ ਲਗਾਤਾਰ ਦਿਨ ਭਰ ਦਿਨ ਵਧ ਹੀ ਰਿਹਾ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਹੜੀ ਟਾਂਗਰੀ ਨਦੀ ਦਿਖਾ ਦਈਏ ਤੁਹਾਨੂੰ, ਆਹ ਹਰਿਆਣੇ ਪੰਜਾਬ ਦੀ ਸੀਮਾ, ਜਿਹੜੀ ਚੀਕਾਲ ਹਰਿਆਣਾ ਵਾਲੀ ਸਾਈਡ ਸੜਕ ਜਾਂਦੀ ਆ, ਉਹ ਸੜਕ ਦੇ ਥੱਲੋਂ ਦੀ ਲੰਘਦੀ ਹੈ ਇਹ ਟਾਂਗਰੀ ਨਦੀ। ਇਹ ਨਦੀ ਦਾ ਪੱਧਰ ਵੀ ਬਹੁਤ ਜ਼ਿਆਦਾ ਹਾਈ ਲੈਵਲ ਤੇ ਹੋ ਚੁੱਕਿਆ, ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਵੜ ਚੁੱਕਿਆ ਤੇ ਪਿੰਡਾਂ ਨੂੰ ਪਾਣੀ ਹਲੇ ਥੋੜ੍ਹਾ ਜਿਹਾ ਤਕਰੀਬਨ ਦੂਰੀ ਹੈ ਪਿੰਡਾਂ 'ਚ ਵੜਨ ਤੋਂ। ਪਾਣੀ ਦਾ ਬਹੁਤ ਹੀ ਜ਼ਿਆਦਾ ਤੇਜ਼ ਵਹਾਅ ਆ, ਹਾਈ ਲੈਵਲ ਤੇ ਹੋਇਆ ਪਿਆ ਪਾਣੀ ਤੇ ਇੱਧਰਲਾ ਏਰੀਆ ਸਾਰਾ ਹੁਣ ਹਰਿਆਣੇ ਦੀ ਵਾਰੀ ਆ ਚੁੱਕੀ ਆ। ਹਰਿਆਣੇ ਦੇ ਵੱਲ ਸਾਰਾ ਪਾਣੀ ਆਉਣਾ ਇੱਧਰੋਂ, ਜਿਹੜੀ ਇੱਧਰ ਨੰਗਲ ਡੈਮ ਦਾ ਪਾਣੀ ਆ, ਅਨੰਦਪੁਰ ਸਾਹਿਬ ਦਾ, ਇੱਧਰਲਾ ਫਤਿਹਗੜ੍ਹ ਸਾਹਿਬ, ਇੱਧਰ ਦੀ ਹੁੰਦੇ ਹੋਏ ਪਾਣੀ ਨੇ ਹੁਣ ਹਰਿਆਣੇ ਵਿੱਚ ਐਂਟਰ ਹੋਣਾ। ਤੇ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਸਥਿਤੀ ਇਹੋ ਜਿਹੀ ਬਣੀ ਹੋਈ ਹੈ ਕਿ ਪਾਣੀ ਦਾ ਲੈਵਲ ਵਧਣਾ ਹੀ ਵਧਣਾ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਘੱਗਰ ਦਾ ਲੈਵਲ ਆ। ਘੱਗਰ ਦਾ ਲੈਵਲ ਵੀ ਤਕਰੀਬਨ ਲੋਕਾਂ ਦੇ ਖੇਤਾਂ ਵੱਲ ਨੂੰ ਵੱਧ ਰਿਹਾ ਪਾਣੀ ਇਹਦਾ ਵੀ, ਤੇ ਪੂਰਾ ਹਾਈ ਲੈਵਲ ਹੋਇਆ ਪਿਆ ਪਾਣੀ। ਲੋਕਾਂ ਦੀ ਭੀੜ ਜਮ੍ਹਾਂ ਹੋਈ ਪਈ ਹੈ ਪੁਲਾਂ ਦੇ ਉੱਪਰ, ਸੜਕਾਂ ਦੇ ਉੱਪਰ, ਆਪਣੇ ਖੇਤਾਂ ਦੇ ਵਿੱਚ। ਨੇੜੇ ਨੇੜੇ ਘੱਗਰਾਂ ਦੇ ਜਿਹੜੇ ਪੱਚੀ ਤੀਹ ਪਿੰਡ ਨੇ, ਉਹਨਾਂ 'ਚ ਵੀ ਅਨਾਉਂਸਮੈਂਟਾਂ ਕਰ ਦਿੱਤੀਆਂ ਗਈਆਂ ਨੇ। ਸਰਕਾਰ ਵੱਲੋਂ ਵੀ ਬੋਲ ਦਿੱਤਾ, ਭਾਈ ਆਪਣੀ ਪਿੰਡਾਂ ਦੇ ਵਿੱਚ ਆਪਣੇ ਘਰਾਂ ਦਾ ਧਿਆਨ ਰੱਖੋ, ਆਪਣੇ ਘਰਾਂ ਦੇ ਵਿੱਚ ਰਹੋ। ਰੈੱਡ ਅਲਰਟ ਜਾਰੀ ਕਰ ਦਿੱਤਾ ਕਿ ਪਾਣੀ ਪਿੱਛੋਂ ਬਹੁਤ ਹੀ ਜ਼ਿਆਦਾ ਛੱਡਿਆ ਜਾ ਰਿਹਾ। ਇਹਨਾਂ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਵਧਣਾ ਹੀ ਵਧਣਾ, ਕਿਉਂਕਿ ਇੱਧਰਲਾ ਏਰੀਆ ਜਿਹੜਾ ਇਹ ਸਾਰਾ ਹਰਿਆਣੇ ਵਾਲੀ ਸਾਈਡ ਨੀਵਾਂ ਏਰੀਆ। ਇਹ ਹੈ ਜੀ ਇੱਥੋਂ ਦੀ ਹਰਿਆਣਾ ਪੰਜਾਬ ਦੀ ਸਰਹੱਦ। ਇੱਥੋਂ ਅੱਗੇ ਪੰਜਾਬ ਆ ਤੇ ਇੱਧਰਲੀ ਸਾਈਡ ਹਰਿਆਣਾ ਸ਼ੁਰੂ ਹੋ ਜਾਂਦਾ। ਹਰਿਆਣੇ ਦੇ ਵਿੱਚ ਵੜਦੀ ਸਾਰ ਆਹ ਟਾਂਗਰੀ ਨਦੀ ਦਾ ਦੇਖ ਰਹੇ ਹੋ ਤੁਸੀਂ, ਲੋਕਾਂ ਦੇ ਖੇਤਾਂ ਵੱਲ ਪਾਣੀ ਵੱਧ ਚੁੱਕਿਆ। ਪਾਣੀ ਬਹੁਤ ਹੀ ਜ਼ਿਆਦਾ ਨੁਕਸਾਨ ਕਰ ਰਿਹਾ। ਇੱਥੋਂ ਦੀਆਂ ਫਸਲਾਂ ਸੀਗੀਆਂ ਜਿਹੜੀਆਂ ਚਾਰ ਪੰਜ ਦਿਨ ਹੋ ਗਏ ਪਾਣੀ ਵਧੇ ਨੂੰ, ਉਹਦੇ ਕਾਰਨ ਫਸਲਾਂ ਗਲ ਕੇ ਥੱਲੇ ਬਹਿ ਗਈਆਂ ਨੇ, ਜਿਹੜੀਆਂ ਕਿ ਪੱਕਣ ਦੀ ਕਗਾਰ ਤੇ ਆਈਆਂ ਹੋਈਆਂ ਸੀ ਇਹ ਫਸਲਾਂ। ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਪਾਣੀ ਦੇ ਕਾਰਨ ਤੇ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਪਾਣੀ ਦਾ ਲੈਵਲ ਵਧੂਗਾ ਤੇ ਹੋਰ ਵੀ ਜ਼ਿਆਦਾ ਨੁਕਸਾਨ ਹੋਊਗਾ ਭਾਰੀ। ਤੇ ਇੱਥੇ ਨਾਲ ਲੱਗਦੇ ਬਾਰਡਰ ਦਾ ਏਰੀਆ ਜਿਹੜਾ ਹਰਿਆਣੇ ਪੰਜਾਬ ਦਾ, ਉਸ ਏਰੀਏ ਦੇ ਵਿੱਚ ਪੰਜਾਬ ਤੋਂ ਕਈ ਵੀਰਾਂ ਨੇ ਪਹਿਲਾਂ ਹੀ ਮੋਰਚੇ ਲਾ ਲਏ ਨੇ, ਪਹਿਲਾਂ ਹੀ ਸੇਵਾ ਦੇ ਪ੍ਰਬੰਧ ਕਰ ਲਏ ਨੇ। ਚਾਰਾ ਪਸ਼ੂਆਂ ਦੇ ਲਈ ਹਰਾ ਚਾਰਾ, ਸੁੱਕਾ ਚਾਰਾ, ਜੋ ਵੀ ਰਸਤਾਂ ਜ਼ਰੂਰਤ ਪੈਂਦੀ ਹੈ ਹੜ੍ਹਾਂ ਦੇ ਵਿੱਚ, ਉਹ ਲਿਆ ਕੇ ਆਪਣੀਆਂ ਸੜਕਾਂ ਦੇ ਉੱਪਰ ਇਹਨਾਂ ਨੇ ਰੱਖ ਲਏ ਨੇ, ਕਿਉਂਕਿ ਇਹ ਏਰੀਏ ਦੇ ਵਿੱਚ ਸਰਕਾਰ ਗੌਰਮੈਂਟ ਨੇ ਦੱਸ ਦਿੱਤਾ ਕਿ ਪਾਣੀ ਵਧਣਾ ਹੀ ਵਧਣਾ, ਤਾਂ ਕਰਕੇ ਸੇਵਾਦਾਰ ਪਹਿਲਾਂ ਹੀ ਚੁਕੰਨੇ ਹੋ ਚੁੱਕੇ ਨੇ ਕਿ ਇੱਥੋਂ ਦੇ ਜਿਹੜੇ ਡੰਗਰ ਪਸ਼ੂ ਹੋਣਗੇ ਉਹਨਾਂ ਦੇ ਲਈ ਹਰਾ ਚਾਰਾ, ਹਰਾ ਖਾਣਾ, ਦੇਖੋ ਰਾਸ਼ਨ ਪਾਣੀ ਜੋ ਵੀ ਸਮੱਗਰੀ ਹੁੰਦੀ ਆ ਉਹ ਇਕੱਠੀ ਕੀਤੀ ਜਾਂਦੀ ਆ। ਤੇ ਆਹ ਵੀਡੀਓ ਹੈਗੀ ਆ ਹਰਿਆਣੇ ਦੇ ਵਿੱਚ ਪਿੰਡ ਪੈਂਦਾ, ਪੰਜਾਬ ਦੇ ਨਾਲ ਲੱਗਦੇ ਸਰਹੱਦੀ ਇਲਾਕਾ, ਪਿੰਡ ਦਾ ਨਾਮ ਹੈਗਾ ਖੰਬੇੜਾ। ਉਸ ਖੰਬੇੜੇ ਪਿੰਡ ਦੀ ਵੀਡੀਓ ਇਹ। ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਲਗਭਗ ਪਿੰਡ ਦੇ ਚਾਰੋਂ ਪਾਸੇ ਪਾਣੀ ਆ ਚੁੱਕਿਆ, ਜੋ ਕਿ ਇੱਕ ਸਾਈਡ ਟਾਂਗਰੀ ਨਦੀ ਆ, ਇੱਕ ਸਾਈਡ ਘੱਗਰ ਆ। ਤਾਂ ਇਸੇ ਦੀ ਅਪਡੇਟ ਦੇ ਲਈ ਸਾਨੂੰ ਲਾਈਕ ਕਰ।